ਗੁੰਡਾਗਰਦੀ ਨਹੀਂ ਚੱਲੇਗੀ। ਸਰਕਾਰਾਂ ਤੋਂ ਨਾ ਚੱਟ ਕਰੇ।
Snow Music Studio.
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਦੁਕਾਨਦਾਰ
Snow Music Studio.
Modi ਸਰਕਾਰ
Snow Music Studio.
ਸਾਡਾ ਦੁਕਾਨਦਾਰਾਂ ਦਾ ਏਕਾ ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਮੋਦੀ ਦੀ ਸਰਕਾਰ
Snow Music Studio.
Centre ਸਰਕਾਰ ਮੁਰਦਾਬਾਦ। ਸੈਂਟਰ ਦੀ ਸਰਕਾਰ ਮੁਰਦਾਬਾਦ।
Snow Music Studio.
ਸਾਡਾ ਦੁਕਾਨਦਾਰ
Snow Music Studio.
ਪ੍ਰਧਾਨ ਮਨਜੀਤ ਸਿੰਘ ਜੀ ਤੋਂ ਗੱਲਬਾਤ ਰੱਖਣਗੇ।
Snow Music Studio.
ਹਾਂਜੀ, ਅੱਜ ਜਿਹੜਾ ਸੰਯੁਕਤ ਮੋਰਚੇ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਸੀ ਤੇ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਨਹੀਂ ਮਿਲਿਆ ਹੰਗਾਰਾ ਦੁਕਾਨਦਾਰਾਂ ਵੱਲੋਂ, ਕੀ ਕਹੋਗੇ?
ਦੇਖੋ, ਭਵਾਨੀਗੜ੍ਹ ਵੀ ਦੁਕਾਨਾਂ ਅਸੀਂ ਲੰਘਿਆ ਬਾਜ਼ਾਰ ਵਿੱਚ ਦੀ, ਖੋਲੀਆਂ ਨੇ ਲੋਕਾਂ ਨੇ ਦੁਕਾਨਾਂ, ਕੁਛ ਦੁਕਾਨਾਂ ਖੋਲੀਆਂ ਨੇ ਭਵਾਨੀਗੜ੍ਹ ਦੇ ਵਿੱਚ ਵੀ। ਇਸ ਕਰਕੇ ਬਾਅਦ ਚ ਉਹਨਾਂ ਨੇ ਬੰਦ ਕਰਤੀਆਂ, ਹੁਣ ਸਾਡੇ ਕੋਲ ਕੋਈ ਰਿਪੋਰਟ ਨਹੀਂ ਆਈ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਅਸੀਂ ਸਾਰਿਆਂ ਕਿਹਾ ਬਈ ਵੀ ਦੁਕਾਨਾਂ ਖੋਲ੍ਹੋ, ਕਿਉਂਕਿ ਸਰਕਾਰ ਲੋਕਡਾਊਨ ਕਰਕੇ ਤਾਂ ਬੰਦ ਕਰ ਰਹੀ ਆ, ਆਕਸੀਜਨ ਦਾ ਪ੍ਰਬੰਧ ਨਹੀਂ ਕਰ ਰਹੀ, ਕੋਈ ਵੈਂਟੀਲੇਟਰ ਦਾ ਪ੍ਰਬੰਧ ਨਹੀਂ ਕਰ ਰਹੀ, ਕੋਈ ਹੋਰ ਵੈਕਸੀਨ ਦਾ ਪ੍ਰਬੰਧ ਨਹੀਂ ਸਰਕਾਰ ਕਰ ਰਹੀ। ਇਸ ਕਰਕੇ ਚੰਨੋ ਦੇ ਦੁਕਾਨਾਂ ਨੇ, ਦੁਕਾਨਦਾਰਾਂ ਨੇ ਨੱਬੇ ਪਰਸੈਂਟ ਦੁਕਾਨਾਂ 'ਚ ਖੋਲੀਆਂ ਨੇ। ਉਦੋਂ ਬਾਅਦ ਦੇ ਵਿੱਚ ਪ੍ਰਸ਼ਾਸਨ ਆ ਕੇ ਧੱਕੇ ਨਾਲ ਉਹਨਾਂ ਨੂੰ ਤਿੰਨ ਚਾਰ ਵਜੇ ਧੱਕੇ ਨਾਲ ਬੰਦ ਕਰਵਾਉਂਦਾ ਦੁਕਾਨਾਂ। ਧੱਕੇ ਦਾ ਵਿਰੋਧ ਜਦੋਂ ਸਾਡੇ ਕੋਲ ਜਥੇਬੰਦੀ ਨੂੰ ਪਤਾ ਲੱਗਿਆ, ਪਿੰਡ ਦਾ ਇਕੱਠ ਹੋ ਗਿਆ ਤੇ ਕੁੱਲ ਲੋਕਾਂ ਨੇ ਜਦੋਂ ਉਹ ਇਕੱਠ ਕੇ ਦੁਕਾਨਾਂ ਦੁਕਾਨਾਂ ਸਾਰੀਆਂ ਖੋਲ੍ਹਤੀਆਂ। ਹੁਣ ਇਸ ਕਰਕੇ ਇਹ ਆ ਵੀ ਜਦ ਜੇ ਜੇ ਕਿਸੇ ਵੀ ਸ਼ਹਿਰ ਦੇ ਵਿੱਚ ਸਾਡਾ ਫੈਸਲਾ ਜਥੇਬੰਦੀ ਦਾ ਕਿਸੇ ਵੀ ਸ਼ਹਿਰ ਦਾ ਜੇ ਇੱਕ ਦੁਕਾਨਦਾਰ ਵੀ ਇਹ ਕਹੂਗਾ ਵੀ ਮੈਂ ਤਾਂ ਯਾਰ ਦੁਕਾਨ ਖੋਲੂੰਗਾ, ਜਥੇਬੰਦੀ ਉਹਦੀ ਪਿੱਠ ਤੇ ਖੜੂਗੀ। ਇਸ ਕਰਕੇ ਪ੍ਰਸ਼ਾਸਨ ਆਪਦੀ ਪੜ੍ਹੀ ਵਿਚਾਰ ਲਵੇ, ਕਿਉਂਕਿ ਪ੍ਰਸ਼ਾਸਨ ਨੂੰ ਤਾਂ ਸਮਾਂ ਉਲਟਾ ਇਹ ਲੋਕਾਂ ਦੀ ਹਮਦਰਦੀ ਕਰਨੀ ਚਾਹੀਦੀ ਅੱਜ, ਕਿਉਂਕਿ ਮੁਸੀਬਤ ਦੀ ਘੜੀ ਆ, ਬਿਮਾਰੀ ਵੱਧ ਰਹੀ ਆ। ਇਹ ਲੋਕਡਾਊਨ ਕਰਕੇ ਬਿਮਾਰੀ ਦਾ ਇਲਾਜ ਨਹੀਂ ਹੋਣਾ। ਇਸ ਕਰਕੇ ਇਹ ਕਹਿ ਰਹੇ ਨੇ ਵੀ ਤੁਸੀਂ ਭਾਈ ਪੰਜ ਵਜੇ ਦੁਕਾਨਾਂ ਬੰਦ ਕਰ ਦਿਆ ਕਰੋ। ਜੇ ਪਹਿਲਾਂ ਸਵੇਰੇ ਪੰਜ ਵਜੇ ਦੁਕਾਨ ਖੁੱਲ੍ਹੀ ਹੋਵੇ, ਰਾਤ ਨੂੰ ਦਸ ਵਜੇ ਬੰਦ ਹੋਵੇ, ਕਟਾਮਾ ਟੱਲਾ ਕੋਈ ਆ ਕੇ ਸਮਾਨ ਲੈ ਕੇ ਜਾਵੇ, ਇਹ
ਇਹ ਇਹ ਕੀ ਰਿਜ਼ਲਟ ਨਿਕਲੂਗਾ ਜਿਹੜਾ ਟਕਰਾਅ ਹੋ ਰਿਹਾ ਫਿਰ ਪ੍ਰਸ਼ਾਸਨ ਨਾਲ ਪ੍ਰਸ਼ਾਸਨ ਨਾਲ?
ਇਹ ਤਾਂ ਪ੍ਰਸ਼ਾਸਨ ਵਿਚਾਰ ਲਵੇ, ਸਾਨੂੰ ਜੇਲ੍ਹਾਂ 'ਚ ਲੈ ਜੇ ਚੱਕ ਕੇ, ਸਾਡੇ ਤੇ ਲਾਠੀ ਚਾਰਜ ਕਰ ਦੇਵੇ। ਇਹਦਾ ਮਤਲਬ ਜੇ ਇਹ ਦੁਕਾਨ ਦਾ ਦੁਕਾਨਾਂ ਤਾਂ ਸਾਡੀਆਂ, ਕਿਉਂਕਿ ਰੁਜ਼ਗਾਰ ਆ ਸਾਡਾ, ਕਿਸੇ ਨੇ ਲੋਨ ਦੀਆਂ ਕਿਸ਼ਤਾਂ ਭਰਨੀਆਂ ਨੇ, ਕਿਸੇ ਨੇ ਉਹ ਕਿਰਾਏ ਦੇਣੇ ਨੇ ਦੁਕਾਨਾਂ ਦੇ, ਇਹ ਮਤਲਬ ਸਾਰਾ ਦਾ ਰੁਜ਼ਗਾਰ ਤਾਂ ਇਹਦੇ ਨਾਲ ਖੜਾ। ਇਸ ਕਰਕੇ ਸਾਡੀ ਮਜਬੂਰੀ ਆ, ਅਸੀਂ ਮਜਬੂਰੀ 'ਚੋਂ ਦੁਕਾਨਾਂ ਖੋਲਾਂਗੇ। ਸਰਕਾਰ ਇੱਧਰੋਂ ਧਿਆਨ ਹਟਾ ਕੇ ਸਰਕਾਰ ਸਹੂਲਤਾਂ ਵੱਲ ਧਿਆਨ ਦੇਵੇ। ਸਾਡੀ ਬੇਨਤੀ ਆ ਕਿ ਦੁਕਾਨਦਾਰਾਂ ਨੂੰ ਹੈਰਾਨ ਪਰੇਸ਼ਾਨ ਨਾ ਕਰੇ। ਇਸ ਕਰਕੇ ਜੇ ਧੱਕੇ ਧੱਕਾ ਹੋਊਗਾ ਧੱਕੇ ਦੇ ਖਿਲਾਫ ਤਾਂ ਅਸੀਂ ਡਟਾਂਗੇ, ਖੜਾਂਗੇ। ਇਹ ਆਪਦਾ ਪ੍ਰਸ਼ਾਸਨ
ਹਾਂਜੀ ਪ੍ਰਧਾਨ ਜੀ, ਅੱਜ ਇਹ ਚੰਨੋਂ ਬੱਸ ਅੱਡੇ ਤੇ ਕਿਸ ਕਰਕੇ ਜਾਮ ਲਗਾਇਆ ਗਿਆ?
ਮੈਂ ਅਜੈਬ ਸਿੰਘ ਲੱਖੇਵਾਲ, ਬੀਕੇਯੂ ਉਗਰਾਹਾਂ, ਬਲਾਕ ਭਵਾਨੀਗੜ੍ਹ ਦਾ ਪ੍ਰਧਾਨ ਹਾਂ। ਕਿਉਂਕਿ ਜਿਹੜਾ ਅੱਜ ਚੰਨੋ ਅੱਡੇ ਦੇ ਉੱਤੇ ਹੁਣ ਰੈਲੀ ਕਰ ਰਿਹਾ, ਰੋਸ ਪ੍ਰਗਟ ਕਰ ਰਿਹਾ, ਉਹ ਕਿਉਂ ਹੋਇਆ? ਕਿਉਂਕਿ ਇੱਥੋਂ ਦਾ ਪ੍ਰਸ਼ਾਸਨ, ਜਿਹੜੇ ਦੁਕਾਨਦਾਰ ਵੀਰ ਆਪਣੇ ਪਰਿਵਾਰਾਂ ਨੂੰ ਪਾਲਣ ਵਾਸਤੇ ਛੋਟੀਆਂ-ਛੋਟੀਆਂ ਦੁਕਾਨਾਂ ਚਲਾ ਰਹੇ ਨੇ, ਆਪਣਾ ਰੁਜ਼ਗਾਰ ਪੈਦਾ ਕਰ ਰਹੇ ਨੇ, ਅੱਜ ਉਹ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਡੰਡੇ ਦੇ ਜ਼ੋਰ ਤੇ ਉਹਨਾਂ ਦੀਆਂ ਦੁਕਾਨਾਂ ਬੰਦ ਕਰਾਈਆਂ ਜਾ ਰਹੀਆਂ ਨੇ। ਕਿਉਂਕਿ ਜਿਹੜਾ ਕੈਪਟਨ ਪਹਿਲਾਂ ਕਹਿੰਦਾ ਸੀ ਅਸੀਂ ਲੋਕਾਂ ਦੇ ਨਾਲ ਆ, ਅਸੀਂ ਕਿਸਾਨਾਂ ਦੇ ਨਾਲ ਆ, ਮਜ਼ਦੂਰਾਂ ਦਾ ਮੈਂ, ਅੱਜ ਉਹ ਜਿਹੜੀ ਸਰਕਾਰ ਹੈ ਅੱਜ ਸਾਨੂੰ ਉਹ ਦੰਦ ਦਿਖਾ ਰਹੀ ਹੈ, ਲੋਕਾਂ ਨੂੰ ਘਰਾਂ ਦੇ ਵਿੱਚ ਬੰਦ ਕਰਨਾ ਚਾਹੁੰਦੀ ਹੈ।
ਕੀ ਜਥੇਬੰਦੀ ਦਾ ਕੀ ਪ੍ਰੋਗਰਾਮ ਆ ਵੀ ਦੁਕਾਨਾਂ ਖੁਲਾਉਣੀਆਂ ਨੇ?
ਸਾਡੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਬੱਤੀ ਜਥੇਬੰਦੀਆਂ ਵੱਲੋਂ ਇਹ ਫੈਸਲਾ ਹੋਇਆ ਵੀ ਅਸੀਂ ਪੰਜਾਬ ਦੇ ਵਿੱਚ ਕੋਈ ਕਿਸੇ ਦੁਕਾਨਦਾਰ ਨੂੰ ਦੁਕਾਨ ਬੰਦ ਨਹੀਂ ਰੱਖਣ ਦੇਵਾਂਗੇ, ਅਸੀਂ ਸਾਰਿਆਂ ਦੀਆਂ ਦੁਕਾਨਾਂ ਖੁਲ੍ਹਾਵਾਂਗੇ। ਕਿਉਂਕਿ ਉਹ ਦੁਕਾਨਦਾਰਾਂ ਦਾ ਰੁਜ਼ਗਾਰ ਹੈ ਜਿਹੜਾ ਬੱਚੇ ਪਾਲਣ ਦਾ ਸਾਧਨ ਇੱਕੋ ਇੱਕ ਦੁਕਾਨਾਂ ਨੇ, ਉਹਨਾਂ ਨੇ ਵੀ ਆਪਣੇ ਬੱਚੇ ਪਾਲਣੇ ਨੇ। ਸਰਕਾਰ ਇੱਥੋਂ ਨਵੀਆਂ ਨਵੀਆਂ ਤਰਕੀਬਾਂ ਲੈ ਕੇ ਆਉਂਦੀ ਹੈ, ਨਵੀਆਂ ਨਵੀਆਂ ਨੀਤੀਆਂ ਲੈ ਕੇ ਆਉਂਦੀ ਹੈ, ਹੁਕਮ ਚਾੜ੍ਹਦੀ ਹੈ ਲੋਕਾਂ ਨੂੰ। ਜਿਹੜੇ ਕਰੋਨਾ ਦੇ ਡਰ ਦੇ ਵਿੱਚ ਲੋਕਾਂ ਨੂੰ ਘਰਾਂ ਦੇ ਵਿੱਚ ਡੱਕਿਆ ਜਾ ਰਿਹਾ ਹੈ, ਉਹਨਾਂ ਲੋਕਾਂ ਦਾ ਰੁਜ਼ਗਾਰ ਹੈ ਜਿਹੜਾ ਉਹ ਸਰਕਾਰ ਅੱਜ ਧੱਕੇ ਨਾਲ ਖੋਹ।
ਹਾਂਜੀ ਸਰ, ਜਿਹੜਾ ਅੱਜ ਦੁਕਾਨਾਂ ਬੰਦ ਕਰਵਾ ਰਹੇ ਤੇ ਯੂਨੀਅਨ ਵਿਰੋਧ ਕਰ ਰਹੀ ਆ, ਕੀ ਕਹੋਗੇ?
ਬਸ ਕਿਸਾਨ ਯੂਨੀਅਨ ਵਾਲੇ ਜਾਣੀ ਦੁਕਾਨਦਾਰਾਂ ਨੂੰ ਕਹਿੰਦੇ ਵੀ ਤੁਸੀਂ ਖੋਲ੍ਹੋ, ਪਰ ਕਿਸੇ ਨੇ ਜ਼ਿਆਦਾਤਰ ਉਹਨਾਂ ਦੇ ਆਖੇ ਨਹੀਂ ਲੱਗੇ।
ਦੁਕਾਨਦਾਰ ਦੇ ਨਹੀਂ ਰਹੇ ਰਿਸਪੌਂਸ,
ਨਹੀਂ, ਕੋਈ ਰਿਸਪੋਂਸ ਨਹੀਂ ਦਿੱਤਾ, ਪਰ ਇਹ ਜ਼ਰੂਰ ਕਹਿ ਰਹੇ ਨੇ ਖੋਲ੍ਹੋ ਖੋਲ੍ਹੋ।
ਤੇ ਫਿਰ ਅੱਗੇ ਹੁਣ ਕੀ ਹੋਊਗਾ ਜੀ ਇਹਦਾ ਮਸਲੇ ਦਾ ਹੱਲ?
ਬਸ ਜੋ ਸਰਕਾਰ ਦੀਆਂ ਹਦਾਇਤਾਂ ਨੇ ਉਹੀ ਪਾਲਣਾ ਕਰਾਈ ਜਾਊਗੀ।
ਦੁਕਾਨਾਂ ਖੋਲ੍ਹਣੀਆਂ ਗੱਲ।
ਖੋਲ ਲਿਓ। ਉਸ ਤੋਂ ਬਾਅਦ ਆਪਣਾ ਉੱਥੇ ਹੋਊਗਾ ਪ੍ਰੋਗਰਾਮ, ਆਪਣੀ ਬਲਾਕ ਦੀ ਮੀਟਿੰਗ ਵੀ ਹੈ ਕੱਲ੍ਹ ਤੇ ਉੱਥੇ ਇਕੱਠ ਵੀ ਹੋਊਗਾ ਆਪਣਾ। ਹੁਣ ਵੀ ਆਹ ਪਿੰਡਾਂ ਨੂੰ ਸੁਨੇਹੇ ਲਾਏ ਨੇ, ਫੋਨ ਆ ਰਹੇ ਨੇ। ਆਹ ਕਾਲੇ ਝਾੜ ਤੋਂ ਆ ਬੈਠੇ ਨੇ ਸਾਡੇ ਪ੍ਰਧਾਨ ਜੀ ਅਵਤਾਰ ਸਿੰਘ, ਇਹਨਾਂ ਨੇ ਕਿਹਾ, ਕਹਿੰਦਾ ਮਾਮਾ ਭੈਣਾਂ ਕਹਿ ਰਹੀਆਂ ਨੇ, ਕਹਿੰਦਾ ਵੀ ਅਸੀਂ ਆ ਜਾਈਏ, ਉਹਨਾਂ ਨੂੰ ਰੋਕ ਕੇ ਆਏ ਆ। ਦੂਜੇ ਪਿੰਡਾਂ ਦੇ ਵਿੱਚੋਂ ਫੋਨ ਆਏ ਨੇ, ਉਹਨਾਂ ਨੇ ਕਿਹਾ ਖੜ ਜਾਓ ਯਾਰ, ਜੇ ਆਏ ਹੋ ਨਾ। ਇਸ ਕਰਕੇ ਹੁਣ ਰੋਕੇ ਨੇ, ਲਵੇ ਵਾਲੇ ਪਿੰਡ ਹੀ ਬੁਲਾਏ ਨੇ ਆਪਾਂ ਨੇ, ਬਾਹਲੇ ਦੂਰੋਂ ਸੱਦਾ ਨਹੀਂ ਦਿੱਤਾ। ਇਸ ਕਰਕੇ ਜੇ ਲੋੜ ਪਈ ਤਾਂ ਸਾਰਾ ਕੁਝ ਝੋਕਾਂਗੇ। ਇਹ ਬੇਨਤੀ ਹੈ। ਹੁਣ ਅਗਲੀ ਜਿਹੜੀ ਕਾਰਵਾਈ ਹੈ, ਉਹ ਆਪਣੇ ਸਟੇਜ ਕੈਪਟਨ ਸਾਹਿਬ।